ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਰੋਹੀਆਂ ਦੇ ਫੁੱਲ ਭਾਗ 15। ਇਸ ਨੂੰ ਲਿਖਿਆ ਕਿਰਨਦੀਪ ਕੌਰ ਨੇ। ਪਾਤਰਾਂ ਦੇ ਨਾਮ ਬਦਲੇ ਗਏ ਹਨ ਜੀ। ਸਵੇਰ ਹੁੰਦਿਆਂ ਹੀ ਜਸਪ੍ਰੀਤ ਦੇ ਪਾਪਾ ਨਿਰਮਲ, ਕੁਲਦੀਪ, ਵੀਰਪਾਲ ਤੇ ਪ੍ਰੀਤੀ ਆ ਪਹੁੰਚੇ। ਜਸਪ੍ਰੀਤ ਦੀ ਹਾਲਤ ਵੇਖ ਵੀਰਪਾਲ ਵੀ ਰੋ ਪਈ। ਨਿਰਮਲ ਨੂੰ ਗੁੱਸਾ ਆ ਗਿਆ, ਕੀ ਕੀਤਾ ਓਏ ਤੂੰ ਆਹ ਸਾਡੀ ਕੁੜੀ ਨਾਲ? ਬਲਵੀਰੋ ਬੋਲੀ, ਭਾਈ ਮੇਰੇ ਮੁੰਡੇ ਨੂੰ ਖੌਰੇ ਕੀ ਹੋ ਗਿਆ, ਜਿੱਦਣ ਦਾ ਵਿਆਹ ਹੋਇਆ ਦਿਨ ਰਾਤ ਇੱਕ ਕਰਤਾ ਦਾਰੂ ਪੀਣ ਵਾਲਾ। ਕੁਲਦੀਪ ਬੋਲਿਆ, ਸਾਡੀ ਕੁੜੀ ਡੋਬਣੀ ਸੀ, ਪਹਿਲਾਂ ਕਹਿ ਦਿੰਦੇ, ਅਸੀਂ ਸਾਡੀ ਫੁੱਲਾਂ ਵਰਗੀ ਧੀ ਤੁਹਾਡੇ ਜ਼ਰੂਰ ਡੋਬਣੀ ਸੀ। ਬਲਵੀਰੋ ਬੋਲੀ, ਹੁਣ ਤਾਂ ਤੁਸੀਂ ਤਲਾਕ ਲੈ ਲਓ ਭਾਈ, ਸਾਡੇ ਤੋਂ ਹੋ ਗਈ ਗਲਤੀ। ਕੁਲਦੀਪ ਨੇ ਕਿਹਾ, ਅਸੀਂ ਤਾਂ ਛਾਲ ਚੁਕਾ ਦਿਆਂਗੇ, ਤਲਾਕ ਦੀ ਗੱਲ ਕਰਦੇ ਐ, 17 ਲੱਖ ਲਾਇਆ ਅਸੀਂ। ਜਸਪ੍ਰੀਤ ਨੇ ਕਿਹਾ, ਡੈਡੀ ਜੀ ਤੁਸੀਂ ਮੇਰੀ ਖੁਸ਼ੀ ਚਾਹੁੰਦੇ ਹੋ ਤਾਂ ਚੁੱਪਚਾਪ ਤਲਾਕ ਕਰਵਾ ਦਿਓ ਬਸ। ਵੀਰਪਾਲ ਬੋਲੀ, ਜਸਪ੍ਰੀਤ ਪੁੱਤ ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ। ਜਸਪ੍ਰੀਤ ਬੋਲੀ, ਸਮਝਦਾਰੀ ਇਸ 'ਚ ਹੀ ਹੈ ਕਿ ਮੈਂ ਇਹਨਾਂ ਤੋਂ ਤਲਾਕ ਲੈ ਲਵਾਂ, ਨਹੀਂ ਮੇਰੀ ਰਹਿੰਦੀ ਜ਼ਿੰਦਗੀ ਨਰਕ ਬਣਦਿਆਂ ਦੇਰ ਨਹੀਂ ਲੱਗਣੀ। ਮੱਘਰ ਸਿੰਘ ਨੇ ਵੀ ਕਿਹਾ, ਰੋਮੀ ਕਦੇ ਨਹੀਂ ਸੁਧਰਨਾ। ਰੋਮੀ ਨੇ ਚੋਰੀ ਜਸਪ੍ਰੀਤ ਨੂੰ ਕਿਹਾ, ਜਸਪ੍ਰੀਤ ਤੇਰਾ ਧੰਨਵਾਦ, ਤੇਰੀ ਡੈਰੀ ਤਲਾਕ ਤੋਂ ਬਾਅਦ ਮਿਲੇਗੀ। ਨਿਰਮਲ ਨੇ ਆਪਣੇ ਪੈਸੇ ਵਾਪਸ ਮੰਗੇ। ਬਲਵੀਰੋ ਲਾਲਚ ਵਿੱਚ ਸੀ ਕਿ ਚੰਨੀ ਦੇ ਬਾਹਰ ਜਾਣ ਨਾਲ ਲੱਖਾਂ ਰੁਪਏ ਘਰ ਆਉਣਗੇ। ਜੋਤੀ ਆਪਣੇ ਘਰ ਵਾਲੇ ਤੇਜੇ ਦਾ ਪੂਰਾ ਖਿਆਲ ਰੱਖਦੀ ਸੀ। ਹਸਪਤਾਲ ਵਿੱਚ ਜੋਤੀ ਨੇ ਵੇਖਿਆ ਕਿ ਚੰਨੀ ਕਿਸੇ ਮੁੰਡੇ ਨਾਲ ਬੈਠੀ ਸੀ। ਜੋਤੀ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ। ਮੁੰਡਾ ਬੋਲਿਆ, ਚੰਨੀਏ ਅੱਜ ਤੇਰਾ ਰਾਂਝਾ ਰੋਮੀ ਨਹੀਂ ਤੇਰੇ ਪਿੱਛੇ ਆਇਆ? ਚੰਨੀ ਬੋਲੀ, ਮਸਾਂ ਮਗਰੋਂ ਲਾਹਿਆ ਅੱਜ, ਦਿਮਾਗ ਖਾ ਜਾਂਦਾ ਸੱਚੀ ਮੇਰਾ। ਮਤਲਬ ਤੱਕ ਆ ਯਾਰ ਮੈਨੂੰ ਤਾਂ, ਹੋਰ ਮੈਂ ਉਹਦੇ ਵਿਆਹੇ ਵਰੇ ਦੇ ਪਿੱਛੇ ਲੱਗੀ ਪਾਗਲ ਆਂ ਮੈਂ? ਬੱਸ ਇੱਕ ਵਾਰੀ ਇਹ ਭੌਂਦੂ ਪੈਸੇ ਲਾ ਦੇਵੇ ਮੇਰੇ 'ਤੇ, ਫੇਰ ਤਾਂ ਬੱਸ ਇਹਨੂੰ ਟਾਟਾ ਬਾਏ ਕਰ ਦੇਣਾ। ਚੰਨੀ ਤੇ ਉਸ ਮੁੰਡੇ ਦੀਆਂ ਗੱਲਾਂ ਸੁਣ ਜੋਤੀ ਹੱਕੀ-ਬੱਕੀ ਰਹਿ ਗਈ। ਘਰ ਵਿੱਚ ਕੀ ਕੁਝ ਹੋ ਰਿਹਾ ਜੋਤੀ ਨੂੰ ਕੁਝ ਨਹੀਂ ਸੀ ਪਤਾ। ਪਿੰਡ ਜਾਣ ਲਈ ਉਹ ਕਾਹਲੀ ਸੀ ਕਿ ਛੇਤੀ ਕਰਨ ਨੂੰ ਉਹ ਚੰਨੀ ਦੀ ਸੱਚਾਈ ਦੱਸੇ। ਰਾਣੀ ਹੁਣ ਕਾਫ਼ੀ ਠੀਕ ਸੀ। ਜੋਤੀ ਨੇ ਕਿਹਾ, ਤੁਸੀਂ ਕਹੋ ਤਾਂ ਮੈਂ ਦੋ ਕੁ ਦਿਨ ਪਿੰਡ ਆ ਜਾਵਾਂ? 10 ਦਿਨਾਂ ਦੀ ਛੁੱਟੀ ਮਿਲ ਜਾਊ। ਉਸ ਤੋਂ ਪਹਿਲਾਂ ਮੈਂ ਘਰ ਦੀ ਸਾਫ਼-ਸਫਾਈ ਵੀ ਕਰ ਆਊਂਗੀ। 2 ਦਿਨ ਤੁਹਾਡੇ ਕੋਲ ਪਾਪਾ ਜੀ ਰਹਿ ਪੈਣਗੇ। ਰਾਣੀ, ਹਾਂ ਜੋਤੀ ਤੂੰ ਆ ਜਾ ਫਿਰ। ਸੱਚੀਂ ਜੋਤੀ ਮੇਰਾ ਤਾਂ ਦੂਹਰੀ ਵਾਰ ਜਨਮ ਹੋਇਆ। ਜੇ ਤੂੰ ਇੱਥੇ ਨਾ ਲਿਆਉਂਦੀ ਤਾਂ ਮੈਂ ਕਦੇ ਦਾ ਮਰ ਜਾਣਾ ਸੀ। ਜੋਤੀ ਨੇ ਰਾਣੀ ਦੇ ਵਾਲਾਂ ਵਿੱਚ ਹੱਥ ਫੇਰਿਆ ਤੇ ਹੱਸ ਪਈ। ਜੋਤੀ ਪਿੰਡ ਆਈ। ਜਦੋਂ ਬਲਵੀਰੋ ਕੋਲੋਂ ਘਰ ਦੀ ਚਾਬੀ ਲੈਣ ਗਈ ਤਾਂ ਅਗਲਾ ਮਾਹੌਲ ਵੇਖ ਕੇ ਹੱਕੀ-ਬੱਕੀ ਰਹਿ ਗਈ। ਘਰ ਵਿੱਚ ਪੂਰੀ ਪੰਚਾਇਤ ਬੈਠੀ ਸੀ। ਇੱਕ ਪਾਸੇ ਬੈਠੀ ਜਸਪ੍ਰੀਤ ਰੋ ਰਹੀ ਸੀ। ਕੋਲ ਹੀ ਮੇਜ਼ 'ਤੇ ਪਈ ਥੱਥੀ ਪੈਸਿਆਂ ਦੀ ਵੇਖ ਕੇ ਜੋਤੀ ਨੂੰ ਕੁਝ ਸਮਝ ਨਾ ਆਇਆ ਕਿ ਕੀ ਹੋ ਰਿਹਾ। ਜੋਤੀ ਨੇ ਚਾਚੀ ਦੇ ਪੈਰੀਂ ਹੱਥ ਲਾਏ ਤੇ ਬਰਾਂਡੇ ਵਿੱਚ ਹੀ ਖੜ੍ਹ ਗਈ ਤਾਂ ਕਿ ਕੁਝ ਸਮਝ ਲੱਗੇ ਕਿ ਕੀ ਹੋ ਰਿਹਾ। ਪੰਚਾਇਤ ਦੇ ਵਿੱਚ ਬੈਠਾ ਰੋਮੀ ਕਹਿ ਰਿਹਾ ਸੀ, "ਆਹ ਵੇਖੋ ਜੀ, ਮੇਰੇ ਪੈਸੇ ਵੀ ਤਿਆਰ ਐ, ਤਲਾਕ ਦੇ ਕਾਗਜ਼ਾਂ 'ਤੇ ਮੈਂ ਦਸਤਖ਼ਤ ਕਰ ਦਿੱਤੇ ਐ, ਬਾਕੀ ਜਸਪ੍ਰੀਤ ਨੂੰ ਪੁੱਛ ਲਵੋ।" ਜਸਪ੍ਰੀਤ ਗੂੰਗੀ ਹੋਈ ਬੈਠੀ ਸੀ। ਸੁਪਨਿਆਂ ਦੀ ਦੁਨੀਆ ਦੇ ਸੰਸਾਰ ਨੂੰ ਉੱਜੜਦਾ, ਉਹ ਵੀ ਬਿਨਾਂ ਵਜ੍ਹਾ ਤੋਂ ਉਹ ਵੇਖ ਰਹੀ ਸੀ। ਜਸਪ੍ਰੀਤ ਰੋਮੀ ਦੀ ਚਲਾਕੀ ਵੀ ਨਹੀਂ ਸੀ ਪਹਿਚਾਣ ਸਕੀ। ਅਦਾਲਤ ਨੇ ਪੱਕੇ ਤਲਾਕ ਲਈ 3 ਮਹੀਨਿਆਂ ਦਾ ਸਮਾਂ ਦਿੱਤਾ, ਪਰ ਰੋਮੀ ਉਸ ਦਿਨ ਤੋਂ ਖੁਸ਼ ਸੀ। ਜੋਤੀ ਨੂੰ ਜਦੋਂ ਸਾਰਾ ਮਾਮਲਾ ਪਤਾ ਲੱਗਿਆ ਤਾਂ ਉਹ ਰੋਮੀ ਦੀ ਮੂਰਖਤਾ 'ਤੇ ਹੱਕੀ-ਬੱਕੀ ਰਹਿ ਗਈ। ਰੋਮੀ ਨੂੰ ਜੋਤੀ ਨੇ ਚੰਨੀ ਦੀ ਅਸਲੀਅਤ ਦੱਸਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅੱਗੇ ਰੋਮੀ ਜੋਤੀ ਦੀ ਕੋਈ ਗੱਲ ਨਾ ਸੁਣਦਾ ਤੇ ਕਹਿ ਦਿੰਦਾ, "ਜੋਤੀ, ਹੁਣ ਆਪਣੇ ਮਿਲਣ ਦਾ ਰਾਹ ਸੌਖਾ ਹੋ ਜਾਊ।" ਪਰ ਜੋਤੀ ਹੁਣ ਰੋਮੀ ਨਾਲ ਕੋਈ ਰਿਸ਼ਤਾ ਨਹੀਂ ਸੀ ਰੱਖਣਾ ਚਾਹੁੰਦੀ। ਤਨੋਂ-ਮਨੋਂ ਉਹ ਰਾਣੀ ਨੂੰ ਹੀ ਸਭ ਕੁਝ ਮੰਨਦੀ ਸੀ ਤੇ ਆਪਣੇ ਤੋਂ ਹੋਈ ਭੁੱਲ ਲਈ ਉਹ ਜਸਪ੍ਰੀਤ ਤੋਂ ਮਾਫ਼ੀ ਮੰਗਣਾ ਚਾਹੁੰਦੀ ਸੀ। ਜਸਪ੍ਰੀਤ ਰੋਂਦੀ ਹੋਈ ਦੋ ਕੁ ਦਿਨ ਆਪਣੇ ਪੇਕੇ ਰਹੀ, ਪਰ ਹਸਪਤਾਲ ਤੋਂ ਆਉਂਦੇ ਫ਼ੋਨ 'ਤੇ ਉਹਨੂੰ ਜਾਣਾ ਪੈਣਾ ਸੀ। ਅੰਜਲੀ ਪਹਿਲਾਂ ਹੀ ਚਲੀ ਗਈ ਸੀ। ਜਸਪ੍ਰੀਤ ਦਾ ਉਤਰਿਆ ਹੋਇਆ ਚਿਹਰਾ ਵੇਖ ਵੀਰਪਾਲ ਨੂੰ ਬਹੁਤ ਤਰਸ ਆਉਂਦਾ। ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦੀ ਸੀ। ਸ਼ਾਮਾਂ ਨੂੰ ਰੋਟੀ ਪਕਾ ਕੇ ਪ੍ਰੀਤੀ ਨੇ ਆਪਣੀ ਧੀ ਜਸਪ੍ਰੀਤ ਨੂੰ ਰੋਟੀ ਖਾਣ ਦਾ ਕਿਹਾ ਤਾਂ ਜਸਪ੍ਰੀਤ ਨੇ ਮਨ੍ਹਾ ਕਰ ਦਿੱਤਾ। ਵੀਰਪਾਲ ਤੇ ਪ੍ਰੀਤੀ ਦੋਹਾਂ ਨੇ ਬਹੁਤ ਸਮਝਾਇਆ, ਪਰ ਜਸਪ੍ਰੀਤ ਦਾ ਮਨ ਹੀ ਮਰ ਚੁੱਕਿਆ ਸੀ। ਵੀਰਪਾਲ: "ਜਸਪ੍ਰੀਤ ਪੁੱਤ, ਰੋਮੀ ਦੇ ਦੋਸ਼ਾਂ ਦੀ ਸਜ਼ਾ ਤੂੰ ਆਪਣੇ ਆਪ ਨੂੰ ਨਾ ਦੇ। ਕਸੂਰ ਸਾਰਾ ਰੋਮੀ ਦਾ ਏ। ਮੇਰੀ ਧੀ ਦੇ ਲੇਖਾਂ ਵਿੱਚ ਹੀ ਸ਼ਾਇਦ ਇਹੋ ਜਿਹਾ ਕੁਝ ਲਿਖਿਆ ਸੀ। ਕਰਮਾਂ ਦੇ ਲੇਖੇ ਐ ਪੁੱਤ, ਜਿਹੜਾ ਦਾਗ ਲੱਗਣਾ ਸੀ, ਪਰ ਹਿੰਮਤ ਨਹੀਂ ਹਾਰਦੇ ਹੁੰਦੇ ਪੁੱਤ, ਤੂੰ ਥੋੜ੍ਹਾ ਹੌਸਲਾ ਰੱਖ। ਤੂੰ ਤਾਂ ਰੱਬ ਦਾ ਸ਼ੁਕਰ ਕਰ ਵੀ ਉਸ ਨਸ਼ੇੜੀ ਬੰਦੇ ਤੋਂ ਤੇਰਾ ਖਹਿੜਾ ਛੁੱਟ ਗਿਆ।" ਜਸਪ੍ਰੀਤ ਸੋਚ ਰਹੀ ਸੀ ਕਿ ਮਾਂ, ਜੇ ਉਹ ਨਸ਼ੇ ਕਰਦਾ ਹੁੰਦਾ ਤਾਂ ਕੀ ਮੈਂ ਉਹਨੂੰ ਤਲਾਕ ਦੇ ਦਿੰਦੀ? ਨਹੀਂ, ਤਲਾਕ ਨਹੀਂ ਸੀ ਦੇਣਾ ਮੈਂ ਇਹਨੂੰ, ਕਿਉਂਕਿ ਗੱਲ ਤਾਂ ਵਿੱਚੋਂ ਕੁਝ ਹੋਰ ਹੀ ਸੀ। ਕਾਸ਼! ਵੀਰਪਾਲ: ਮਾਂ, ਤੂੰ ਮੇਰੇ ਵਿਆਹ ਲਈ ਜ਼ੋਰ ਨਾ ਲਾਉਂਦੀ ਤਾਂ ਸ਼ਾਇਦ ਮੇਰੀ ਜ਼ਿੰਦਗੀ ਹੋਰ ਸੌਖੀ ਹੋਣੀ ਸੀ।
ਆਹ ਦੁੱਖ ਤਾਂ ਨਾ ਝੱਲਣਾ ਪੈਂਦਾ ਮੈਨੂੰ। ਵੀਰਪਾਲ ਵੀ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਕੌਣ ਅੱਜ-ਕੱਲ੍ਹ ਜਾਤਾਂ-ਪਾਤਾਂ ਵੇਖਦਾ, ਮੈਂ ਐਵੇਂ ਅੜਵਾਈ ਕਰ ਗਈ। ਮੇਰੀ ਵਜ੍ਹਾ ਕਰਕੇ ਜਸਪ੍ਰੀਤ ਦਾ ਇਹ ਹਾਲ ਹੋਇਆ। ਪ੍ਰੀਤੀ ਨੇ ਰੋਟੀ ਦੀ ਬੁਰਕੀ ਤੋੜੀ ਤੇ ਜਸਪ੍ਰੀਤ ਦੇ ਮੂੰਹ ਵਿੱਚ ਪਾਉਣ ਲੱਗੀ, ਪਰ ਜਸਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਧਰਾਲਾਂ ਵਹਿ ਤੁਰੀਆਂ। ਨਿਰਮਲ ਤੇ ਕੁਲਦੀਪ ਵੀ ਦੋਹੇਂ ਕਮਰੇ ਵਿੱਚ ਆ ਗਏ। ਭਰੇ ਮਨ ਨਾਲ ਹੱਥ ਜੋੜ ਜਸਪ੍ਰੀਤ ਕੋਲੋਂ ਮੁਆਫ਼ੀ ਮੰਗਣ ਲੱਗੇ। ਨਿਰਮਲ: ਜਸਪ੍ਰੀਤ ਪੁੱਤ, ਮੈਨੂੰ ਮਾਫ਼ ਕਰੀਂ, ਇਹ ਤੇਰੇ ਹਾਲਤ ਦੇ ਅੱਧੇ ਜ਼ਿੰਮੇਵਾਰ ਅਸੀਂ ਹੀ ਆਂ। ਜਸਪ੍ਰੀਤ ਨੇ ਆਪਣੇ ਪਾਪਾ ਨੂੰ ਗਲਵੱਕੜੀ ਪਾ ਲਈ, ਸ਼ਾਇਦ ਰੋ-ਰੋ ਕੇ ਆਪਣਾ ਮਨ ਹਲਕਾ ਕਰਨਾ ਚਾਹੁੰਦੀ ਸੀ। ਕੁਲਦੀਪ ਤੋਂ ਵੇਖਿਆ ਨਹੀਂ ਸੀ ਜਾ ਰਿਹਾ ਤੇ ਵੀਰਪਾਲ ਨੂੰ ਕਹਿਣ ਲੱਗਿਆ, "ਓਏ ਵੀਰਪਾਲ, ਵੇਖ ਲੈ ਮੇਰਾ ਜਸਪ੍ਰੀਤ ਪੁੱਤ ਕਿੰਨਾ ਕਮਜ਼ੋਰ ਨਿਕਲਿਆ, ਵੇਖ ਜਵਾਕਾਂ ਵਾਂਗੂੰ ਰੋਈ ਜਾਂਦਾ।" ਵੀਰਪਾਲ: ਨਹੀਂ ਨਹੀਂ, ਮੇਰੀ ਧੀ ਬੜੀ ਸਿਆਣੀ ਐ, ਇਹੋ ਜਿਹੇ ਦੁੱਖ ਤਾਂ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਐ। ਕਿਉਂ ਬਈ ਜਸਪ੍ਰੀਤ, ਸਹੀ ਕਿਹਾ ਨਾ ਮੈਂ?" ਜਸਪ੍ਰੀਤ ਦਾ ਮਨ ਬਦਲਣ ਲਈ ਵੀਰਪਾਲ ਨੇ ਕਿਹਾ। ਜਸਪ੍ਰੀਤ ਵੀ ਹੋਰ ਦੁਖੀ ਨਹੀਂ ਸੀ ਕਰਨਾ ਚਾਹੁੰਦੀ ਕਿਸੇ ਨੂੰ ਤੇ ਬੋਲੀ, "ਜਦੋਂ ਤੁਹਾਡਾ ਸਾਰਿਆਂ ਦਾ ਸਾਥ ਹੋਵੇ, ਫਿਰ ਤੁਹਾਡੀ ਧੀ ਹਾਰ ਕਿਵੇਂ ਮੰਨ ਸਕਦੀ ਐ?" ਜਸਪ੍ਰੀਤ ਨੂੰ ਆਉਂਦਿਆਂ ਵੇਖ ਬਲਜਿੰਦਰ ਨੇ ਵੇਖ ਲਿਆ। ਜਸਪ੍ਰੀਤ ਵੀ ਭੱਜੀ ਆਈ ਤੇ ਆਉਣ ਸਾਰ ਬਲਜਿੰਦਰ ਦੇ ਗਲ ਲੱਗ ਗਈ। ਬਲਜਿੰਦਰ ਨੂੰ ਅਜੀਬ ਜਿਹਾ ਲੱਗਿਆ ਤੇ ਵੇਖਿਆ ਜਸਪ੍ਰੀਤ ਦੇ ਹੰਝੂਆਂ ਨਾਲ ਉਹਦੀ ਸ਼ਰਟ ਭਿੱਜ ਗਈ ਸੀ। ਬਲਜਿੰਦਰ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਪਰ ਰੋਂਦੀ ਹੋਈ ਜਸਪ੍ਰੀਤ ਉਹਦੇ ਤੋਂ ਝੱਲੀ ਨਾ ਗਈ। ਪੁੱਛਣ 'ਤੇ ਜਸਪ੍ਰੀਤ ਨੇ ਸਭ ਕੁਝ ਬਲਜਿੰਦਰ ਨੂੰ ਦੱਸ ਦਿੱਤਾ। ਬਲਜਿੰਦਰ ਨੂੰ ਆਪਣੇ ਆਪ 'ਤੇ ਗੁੱਸਾ ਆ ਰਿਹਾ ਸੀ ਕਿ ਕਿਉਂ ਮੈਂ ਜਸਪ੍ਰੀਤ ਨੂੰ ਡੈਰੀ ਦਿੱਤੀ, ਜੇ ਮੈਂ ਇਹਨੂੰ ਡੈਰੀ ਨਾ ਦਿੰਦਾ ਤਾਂ ਹੋ ਸਕਦਾ ਇਹਦਾ ਤਲਾਕ ਨਾ ਹੁੰਦਾ। ਜਸਪ੍ਰੀਤ ਦੀਆਂ ਅੱਖਾਂ ਵਿੱਚ ਸਾਫ਼ ਦਿਸਦਾ ਸੀ ਕਿ ਉਹ ਬਲਜਿੰਦਰ ਵੱਲੋਂ ਹਮਦਰਦੀ ਭਾਲ ਰਹੀ ਹੈ। ਜਸਪ੍ਰੀਤ ਨੂੰ ਵੇਖ ਕੇ ਬਲਜਿੰਦਰ ਨੂੰ ਵੀ ਤਰਸ ਆ ਰਿਹਾ ਸੀ। ਜਸਪ੍ਰੀਤ ਦਾ ਹੱਥ ਫੜ ਬਲਜਿੰਦਰ ਉਹਨੂੰ ਕੰਟੀਨ ਵੱਲ ਲੈ ਗਿਆ। ਪਾਣੀ ਪਿਆਉਣ ਤੋਂ ਬਾਅਦ ਬਲਜਿੰਦਰ ਨੇ ਜਸਪ੍ਰੀਤ ਦੇ ਹੰਝੂ ਪੂੰਝੇ ਤੇ ਕਿਹਾ, "ਜਸਪ੍ਰੀਤ, ਤੈਨੂੰ ਇੱਕ ਗੱਲ ਪਤਾ, ਜਦੋਂ ਆਪਾਂ ਕਾਲਜ ਪੜ੍ਹਦੇ ਸੀ ਤਾਂ ਤੂੰ ਕਹਿੰਦੀ ਹੁੰਦੀ ਸੀ ਕਿ ਬਲਜਿੰਦਰ, ਜਿੰਨਾ ਤੂੰ ਮੈਨੂੰ ਪਿਆਰ ਕੀਤਾ, ਉਸ ਪਿਆਰ 'ਚੋਂ ਬਹੁਤ ਕੁਝ ਸਿੱਖਿਆ ਕਿ ਕਿਵੇਂ ਜ਼ਿੰਦਗੀ ਬਤੀਤ ਕਰਨੀ ਐ। ਤੂੰ ਕਹਿੰਦੀ ਹੁੰਦੀ ਸੀ ਕਿ ਕਦੇ ਰੋਂਦੀ ਵੀ ਨਹੀਂ, ਪਰ ਅੱਜ ਤਾਂ ਮੈਂ ਤੇਰੇ ਨਾਲ ਖੜ੍ਹਾਂ, ਫਿਰ ਵੀ ਤੂੰ ਇੰਨਾ ਕਮਜ਼ੋਰ ਸਮਝ ਰਹੀ ਐਂ ਆਪਣੇ ਆਪ ਨੂੰ।" ਜਸਪ੍ਰੀਤ: ਸੱਚੀਂ ਬਲਜਿੰਦਰ, ਤੂੰ ਤਾਂ ਨਹੀਂ ਰੋਮੀ ਵਾਂਗੂੰ ਮੇਰਾ ਸਾਥ ਛੱਡਦਾ? ਬਲਜਿੰਦਰ ਨੇ ਬਿਨਾਂ ਕੁਝ ਸੋਚਿਆਂ ਹੀ ਹਾਂ ਕਰ ਦਿੱਤੀ ਕਿ ਮੈਂ ਤੇਰਾ ਸਾਥ ਕਦੇ ਵੀ ਨਹੀਂ ਛੱਡਦਾ। ਜਸਪ੍ਰੀਤ ਸੋਚਣ ਲੱਗੀ, ਬਲਜਿੰਦਰ ਨੇ ਮੇਰਾ ਮਾਣ ਰੱਖਣ ਲਈ ਕਿੰਨਾ ਪਿਆਰਾ ਝੂਠ ਬੋਲਿਆ, ਖੈਰ ਰੋਮੀ ਨਾਲੋਂ 100 ਗੁਣਾ ਚੰਗਾ ਮੇਰਾ ਬਲਜਿੰਦਰ।
ਇੰਨੇ ਨੂੰ ਅੰਜਲੀ ਆ ਗਈ ਤੇ ਜਸਪ੍ਰੀਤ ਦੇ ਮੋਢੇ 'ਤੇ ਹੱਥ ਰੱਖ ਪੁੱਛਣ ਲੱਗੀ ਤਾਂ ਬਲਜਿੰਦਰ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਅੰਜਲੀ ਵੀ ਸਮਝ ਗਈ ਸੀ ਕਿ ਕੋਈ ਦੁੱਖ ਵਾਲੀ ਹੀ ਗੱਲ ਐ। ਅੰਜਲੀ: ਕਿੰਨੀ ਚੰਗੀ ਗੱਲ ਐ ਬਲਜਿੰਦਰ, ਆਪਾਂ ਤਿੰਨੇ ਫੇਰ ਤੋਂ ਇਕੱਠੇ ਹੋ ਗਏ ਆਂ। ਕਰਮਾਂ ਨਾਲ ਹੀ ਮਿਲਦੇ ਐ ਦੋਸਤ ਤੇ ਸਦਾ ਲਈ ਇਕੱਠੇ ਵੀ ਕਰਮਾਂ ਨਾਲ ਹੀ ਹੁੰਦੇ ਐ। ਬਲਜਿੰਦਰ: ਅੱਜ ਕਿਵੇਂ ਅੰਜਲੀ, ਇੰਨੀਆਂ ਸਿਆਣੀਆਂ ਗੱਲਾਂ ਕਰ ਰਹੀ ਐਂ? ਅੰਜਲੀ: ਰਹਿੰਦੀ। ਪਤਾ ਜਸਪ੍ਰੀਤ ਨਾਲ ਆਂ ਮੈਂ। ਬਲਜਿੰਦਰ: ਚੱਲ ਜਸਪ੍ਰੀਤ, ਫਿਰ ਹਸਪਤਾਲ ਦਾ ਹਾਲ ਵੀ ਵੇਖਣਾ, ਚੱਲ ਖਾਣਾ ਖਾ ਲਈਏ ਆਪਾਂ। ਜਸਪ੍ਰੀਤ: ਯਾਰ ਭੁੱਖ ਤਾਂ ਹੈਨੀ ਮੈਨੂੰ। ਬਲਜਿੰਦਰ: ਚੱਲ ਨਹੀਂ ਭੁੱਖ ਤਾਂ ਸਾਨੂੰ ਖਾਂਦਿਆਂ ਨੂੰ ਹੀ ਵੇਖ ਲਵੀਂ। ਅੰਜਲੀ ਹੱਸ ਪਈ, ਪਰ ਜਸਪ੍ਰੀਤ ਦਾ ਹਾਸਾ ਤਾਂ ਉੱਡ ਗਿਆ ਸੀ। ਬੁਝੇ ਜਿਹੇ ਮਨ ਨਾਲ ਬਲਜਿੰਦਰ ਦੇ ਧੱਕਾ ਕਰਨ 'ਤੇ ਉਹਨੇ ਰੋਟੀ ਖਾ ਲਈ। ਰਾਣੀ ਹੁਣ ਬਿਲਕੁਲ ਠੀਕ ਸੀ। ਜੋਤੀ ਦੀ ਮਿਹਨਤ ਰੰਗ ਲਿਆਈ। ਘਰ ਆਇਆ ਤੇ ਰਾਣੀ ਨੇ ਜੋਤੀ ਦਾ ਧੰਨਵਾਦ ਕੀਤਾ ਤੇ ਹੋਈਆਂ ਗਲਤਾਂ ਦੀ ਮੁਆਫ਼ੀ ਮੰਗੀ। ਪਰ ਜੋਤੀ ਨੇ ਆਪ ਮੁਆਫ਼ੀ ਮੰਗੀ ਕਿ ਮੈਂ ਤੁਹਾਡੀ ਬਹੁਤ ਵੱਡੀ ਗੁਨਾਹਗਾਰ ਆਂ, ਮਾਫ਼ ਕਰ ਦਿਓ ਮੈਨੂੰ। ਰਾਣੀ: ਜੋਤੀ ਯਾਰ, ਆਹ ਰੋਮੀ ਦੀ ਵਹੁਟੀ ਨਹੀਂ ਦਿਸਦੀ ਕਿਤੇ? ਜੋਤੀ: ਕੀ ਦੱਸਾਂ, ਰੋਮੀ ਦੀਆਂ ਮਾੜੀਆਂ ਹਰਕਤਾਂ ਕਰਕੇ ਦੋਹਾਂ ਦਾ ਤਲਾਕ ਹੋ ਗਿਆ। ਜਸਪ੍ਰੀਤ ਆਪਣਾ ਘਰ ਛੱਡ ਕੇ ਚਲੀ ਗਈ। ਰਾਣੀ: ਚਾਚੀ ਬਹੁਤ ਲਾਲਚਣ ਐ, ਹੋਰ ਪੈਸੇ ਮੰਗਦੀ ਹੋਊ, ਤਾਂ ਹੀ ਤਲਾਕ ਹੋ ਗਿਆ। ਜੋਤੀ: ਚੱਲ ਆਪਾਂ ਕੀ ਲੈਣਾ, ਹੁਣ ਤੁਸੀਂ ਘਰ ਆ ਗਏ, ਬੱਸ ਇਹਦੇ ਤੋਂ ਮੇਰੇ ਲਈ ਕੋਈ ਵੱਡੀ ਗੱਲ ਨਹੀਂ। ਰਾਣੀ: ਚੱਲ ਹੁਣ ਖੇਤ ਬੰਨੇ ਦਾ ਵੀ ਵੇਖਣਾ ਯਾਰ। ਜੋਤੀ: ਨਾਲੇ ਤੈਨੂੰ ਇੱਕ ਗੱਲ ਦੱਸਾਂ, ਇੱਕ ਦਿਨ ਤੂੰ ਕਿਸੇ ਨੂੰ ਕਹੀ ਜਾਂਦੀ ਸੀ ਘਰੇ, ਅਖੇ ਮੇਰਾ ਜੀਅ ਨਹੀਂ ਲੱਗਦਾ, ਤੂੰ ਇਉਂ ਕਰ ਕਿਤੇ ਲੱਗ ਜਾ ਜੌਬ 'ਤੇ। ਜੋਤੀ: ਤੁਹਾਡੇ ਤੋਂ ਵੱਡੀ ਕੋਈ ਜੌਬ ਨਹੀਂ। ਇੰਨਾ ਕਹਿ ਕੇ ਜੋਤੀ ਨੇ ਰਾਣੀ ਨੂੰ ਘੁੱਟ ਕੇ ਜੱਫੀ ਪਾ ਲਈ। ਰੋਮੀ ਦੀ ਮਾਂ ਬਲਬੀਰੇ ਦੇ ਵਿਹੜੇ ਵਿੱਚ ਆਪਣੀ ਹੀ ਮਸਤੀ ਵਿੱਚ ਫਿਰ ਰਹੀ ਸੀ। ਰਾਣੀ ਦਾ ਪਤਾ ਲੈਣ ਲਈ ਥੋੜ੍ਹਾ ਕੁ ਟਾਈਮ ਆਈ, ਪਰ ਫੇਰ ਵਾਪਸ ਚਲੀ ਗਈ। ਜੋਤੀ ਚਿੱਤ ਵਿੱਚ ਹੱਸ ਰਹੀ ਸੀ ਕਿ ਸਿਰ 'ਤੇ ਤੂੰ ਉੱਡਦੀ ਐਂ, ਉਹਨੇ ਤਾਂ ਧੋਖਾ ਹੀ ਕਰਨਾ ਤੁਹਾਡੇ ਨਾਲ। ਰੋਮੀ ਨੂੰ ਕਾਹਲ ਸੀ ਕਿ ਕਦੋਂ ਚੰਨੀ ਨਾਲ ਮੇਰਾ ਵਿਆਹ ਹੋਵੇ। ਆਪਣੀ ਮਾਂ ਨੂੰ ਰੋਮੀ ਨੇ ਚੰਨੀ ਦੀ ਭੂਆ ਕੋਲ ਭੇਜਿਆ ਰਿਸ਼ਤੇ ਵਾਸਤੇ। ਹਾਂਜੀ ਦੋਸਤੋ, ਕਹਾਣੀ ਦਾ ਅਗਲਾ ਭਾਗ ਕੱਲ੍ਹ ਲੈ ਕੇ ਆਵਾਂਗੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।